ਅਫਸੀਆਂ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ, ਉਹਦੀ ਚੌਦਾਂ ਤੋਂ ਸੋਲਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਇਸ ਲਈ ਉਹ ਆਖਿਆ ਜਾਂਦਾ ਹੈ, ਹੇ ਸੌਣ ਵਾਲਿਆ ਜਾਗ ਅਤੇ ਮੁਰਦਿਆਂ ਵਿੱਚੋਂ ਜੀ ਉੱਠ, ਤਾਂ ਮਸੀਹ ਤੇਰੇ ਉੱਤੇ ਚਮਕੇਗਾ। ਸੋ ਚੌਕਸੀ ਨਾਲ ਵੇਖੋ ਭਈ ਤੁਸੀਂ ਕਿੱਕਰ ਚੱਲਦੇ ਹੋ, ਨਿਰਬੁੱਧਾਂ ਵਾਂਗ ਨਹੀਂ ਸਗੋਂ ਬੁੱਧਵਾਨਾਂ ਵਾਂਗ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ, ਇਸ ਲਈ ਜੋ ਦਿਨ ਬੁਰੇ ਹਨ। ਕਹਿੰਦਾ ਆਖਿਆ ਜਾਂਦਾ ਆ ਵੀ ਸੌਣ ਵਾਲਿਆ ਜਾਗ ਤੇ ਮੁਰਦਿਆਂ ਚੋਂ ਜੀ ਉੱਠ। ਇਹ ਕਿਹਨੂੰ ਆਖਿਆ ਜਾ ਰਿਹਾ ਆ? ਕਹੋ ਸਾਨੂੰ। ਇਹਦਾ ਮਤਲਬ ਤੁਸੀਂ ਸੁੱਤੇ ਹੋਏ ਆ, ਇਹਦਾ ਮਤਲਬ ਤੁਸੀਂ ਮੁਰਦਿਆਂ 'ਚ ਪਏ ਆ। ਇਹ ਸੱਚ ਆ, ਤੁਸੀਂ ਸੁੱਤੇ ਹੋਏ ਆ। ਪਰ ਅੱਜ ਤੁਹਾਨੂੰ ਵਚਨ ਕਹਿੰਦਾ, ਹੇ ਸੌਣ ਵਾਲਿਆ ਜਾਗ, ਆਪਣੇ ਆਲਸ ਤੇ ਦਲਿੱਦਰ ਦਾ ਤਿਆਗ ਕਰ, ਆਪਣੇ ਮਨ ਦੀਆਂ ਖੁਆਇਸ਼ਾਂ ਤੇ ਮਨ ਦੇ ਡਰ ਦਾ ਤਿਆਗ ਕਰ। ਉਹ ਡੋਰਾਂ ਜਿਹੜੀਆਂ ਤੈਨੂੰ ਪਿੱਛੇ ਨੂੰ ਖਿੱਚਦੀਆਂ, ਉਹਨਾਂ ਨੂੰ ਵੱਢ ਸੁੱਟ। ਮੁਰਦਿਆਂ ਦੇ ਵਿੱਚੋਂ ਜਾਗ ਪਾ, ਉਹਨਾਂ ਲੋਕਾਂ ਚੋਂ ਬਾਹਰ ਆ ਜਾ ਜਿਹੜੇ ਕਹਿੰਦੇ ਪਰਮੇਸ਼ਵਰ ਇਹ ਕੰਮ ਨਹੀਂ ਕਰ ਸਕਦਾ। ਉਹਨਾਂ ਲੋਕਾਂ ਚੋਂ ਬਾਹਰ ਆ ਜਾ ਜਿਹੜੇ ਕਹਿੰਦੇ ਰੱਬ ਨਹੀਂ ਹੁੰਦਾ। ਦੇਖੋ, ਜੇ ਉਹ ਕਹਿੰਦੇ ਆ ਰੱਬ ਨਹੀਂ ਹੁੰਦਾ, ਫੇਰ ਉਹਨਾਂ ਦੇ ਭਾਅ ਦੇ ਦੁਸ਼ਟ ਆਤਮੇ ਵੀ ਨਹੀਂ ਹੁੰਦੇ। ਪਰ ਜੇ ਉਹ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਆ ਪਰ ਦੁਸ਼ਟ ਆਤਮੇ ਨਹੀਂ ਹੁੰਦੇ, ਫੇਰ ਤੁਸੀਂ ਸੋਚੋ, ਜੇ ਨਫ਼ਰਤ ਆ ਤੇ ਪਿਆਰ ਵੀ ਆ, ਜੇ ਜ਼ਮੀਨ ਆ ਤੇ ਆਸਮਾਨ ਵੀ ਆ, ਸਭ ਚੀਜ਼ਾਂ ਆ। ਜੇ ਪੋਜ਼ਿਟਿਵ ਆ ਤੇ ਨੈਗੇਟਿਵ ਵੀ ਹੈਗਾ ਆ। ਔਰ ਯਾਦ ਰੱਖੋ, ਜੇ ਇਸ ਚੀਜ਼ ਦਾ ਨਾਮ ਆ, ਉਸ ਚੀਜ਼ ਦੀ ਹੋਂਦ ਆ। ਉਹਦੀ ਹੋਂਦ ਹੋਈ, ਇਸ ਲਈ ਉਹਦਾ ਨਾਮ ਬਣਿਆ ਆ। ਇਸ ਲਈ ਮੁਰਦਿਆਂ ਵਿੱਚੋਂ ਜਾਗੋ, ਮਰੇ ਜ਼ਮੀਰ ਵਾਲਿਆਂ ਦੇ ਵਿੱਚੋਂ ਜਾਗ ਜਾਓ, ਮਰੀ ਨਿਹਚਾ ਵਾਲਿਆਂ ਦੇ ਵਿੱਚੋਂ ਉੱਠ ਜਾਓ। ਜਿਹੜੇ ਆਤਮਾ ਦੇ ਵਿੱਚ ਮਰ ਚੁੱਕੇ ਆ, ਉਹਨਾਂ ਦੇ ਵਿੱਚੋਂ ਬਾਹਰ ਨਿਕਲ ਆਓ ਔਰ ਸਮੇਂ ਨੂੰ ਆਪਣੇ ਲਈ ਲਾਭਕਾਰੀ ਬਣਾ ਲਓ। ਹੁਣ ਇਹ ਨਾ ਆਸ ਰੱਖੋ ਕਿ ਦਿਨ ਚੰਗੇ ਆਉਣਗੇ। ਤੁਹਾਡੀ ਜ਼ਿੰਦਗੀ ਦੇ ਦਿਨ ਚੰਗੇ ਆਉਣਗੇ, ਪਰ ਸੰਸਾਰ ਦੇ ਵਿੱਚ ਅਗਰ ਤੁਸੀਂ ਕਹੋ ਕਿ ਸਾਰਾ ਸੰਸਾਰ ਜਿਹੜਾ ਆ ਉਹ ਸਤਯੁਗੀ ਹੋ ਜਾਵੇ, ਹੁਣ ਉਹ ਸਮਾਂ ਵਾਪਸ ਨਹੀਂ ਆਉਣਾ। ਹੁਣ ਸਮਾਂ ਬੁਰੇ ਤੋਂ ਬੱਤਰ ਹੁੰਦਾ ਜਾਣਾ ਆ। ਲਿਖਿਆ ਕਹਿੰਦਾ ਚੌਕਸੀ ਨਾਲ ਵੇਖੋ ਭਈ ਤੁਸੀਂ ਕਿਵੇਂ ਦੀ ਚਾਲ ਚੱਲਦੇ ਆ, ਬੁੱਧੀਮਾਨਾਂ ਵਾਂਗ ਚੱਲਦੇ ਆ ਕਿ ਨਿਰਬੁੱਧਾਂ ਵਾਂਗ ਚੱਲਦੇ ਆ।
ਤੇ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ, ਇਸ ਲਈ ਜੋ ਦਿਨ ਬੁਰੇ ਹਨ। ਵਚਨ ਦੇ ਵਿੱਚ ਡਿਕਲੇਅਰ ਕਰ ਦਿੱਤਾ ਗਿਆ ਕਿ ਦਿਨ ਬੁਰੇ ਹਨ। ਪਰ ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਮਜ਼ਬੂਤ ਰੱਖੀਏ, ਆਪਣੀ ਆਸਥਾ ਨੂੰ ਕਾਇਮ ਰੱਖੀਏ, ਵਚਨ ਦੇ ਉੱਤੇ ਵਿਸ਼ਵਾਸ ਰੱਖੀਏ, ਵਚਨ ਦੇ ਅਨੁਸਾਰ ਚੱਲੀਏ, ਉਹ ਕੰਮ ਜੋ ਪਰਮੇਸ਼ਵਰ ਨੇ ਸਾਡੇ ਜੀਵਨ ਵਿੱਚ ਕੀਤੇ ਉਹਨਾਂ ਨੂੰ ਨਾ ਵਿਸਾਰੀਏ, ਤਦ ਅਸੀਂ ਜਿਹੜੇ ਆ ਇੱਕ ਚੰਗੀ ਦੌੜ ਜਿਹੜੀ ਆ ਉਹ ਦੌੜ ਸਕਦੇ ਆ, ਔਰ ਤਦ ਅਸੀਂ ਬੁਰੇ ਦਿਨਾਂ ਨੂੰ ਆਪਣੇ ਲਈ ਚੰਗੇ ਦਿਨਾਂ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਚੋਂ ਲੈ ਸਕਦੇ ਆ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਰਸੂਲਾਂ ਦੇ ਕੰਮ ਉਹਦਾ ਪੰਜ ਨੰਬਰ ਅਧਿਆਇ, ਉਹਦੀ ਅਠਾਈ ਤੇ ਉਨੱਤੀ ਨੰਬਰ ਪੰਕਤੀ। ਕਹਿੰਦਾ, ਭਈ ਅਸਾਂ ਤਾਂ ਤੁਹਾਨੂੰ ਤਕੀਦ ਨਾਲ ਹੁਕਮ ਕੀਤਾ ਸੀ ਜੋ ਇਸ ਨਾਮ ਦਾ ਉਪਦੇਸ਼ ਨਾ ਕਰਨਾ, ਅਤੇ ਵੇਖੋ ਤੁਸਾਂ ਯਰੂਸ਼ਲਮ ਨੂੰ ਆਪਣੀ ਸਿੱਖਿਆ ਨਾਲ ਭਰ ਦਿੱਤਾ, ਨਾਲੇ ਚਾਹੁੰਦੇ ਹੋ ਜੋ ਇਸ ਮਨੁੱਖ ਦਾ ਖੂਨ ਸਾਡੇ ਜੁੰਮੇ ਲਾਓ। ਤਦ ਪਤਰਸ ਅਤੇ ਰਸੂਲਾਂ ਨੇ ਉੱਤਰ ਦਿੱਤਾ ਕਿ ਮਨੁੱਖ ਦੇ ਹੁਕਮਾਂ ਨਾਲੋਂ ਪਰਮੇਸ਼ਵਰ ਦਾ ਹੁਕਮ ਮੰਨਣਾ ਜ਼ਰੂਰੀ ਹੈ। ਇੱਥੇ ਰਸੂਲਾਂ ਨੂੰ ਹੁਕਮ ਕੀਤਾ ਗਿਆ ਹੈ, ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੂੰ ਹੁਕਮ ਕੀਤਾ ਗਿਆ ਵੀ ਯਿਸੂ ਨਾਮ ਦਾ ਪ੍ਰਚਾਰ ਨਹੀਂ ਕਰਨਾ। ਜੋ ਚੀਜ਼ਾਂ ਆਪਾਂ ਫੇਸ ਕਰ ਰਹੇ ਹਾਂ ਨਾ, ਇਹ ਨਵੀਆਂ ਨਹੀਂ ਆ, ਇਹ ਉਸ ਸਮੇਂ ਤੋਂ ਹੀ ਹੁੰਦੀਆਂ ਆਈਆਂ ਆ ਜਿਸ ਸਮੇਂ ਤੋਂ ਸਾਡੀ ਮੁਕਤੀ ਦਾ ਪ੍ਰੋਗਰਾਮ ਸ਼ੁਰੂ ਹੋਇਆ ਸੀ। ਔਰ ਇੱਥੇ ਉਦੋਂ ਹੀ ਜਦੋਂ ਰਸੂਲਾਂ ਨੇ ਪ੍ਰਭੂ ਯਿਸੂ ਮਸੀਹ ਜੀ ਦਾ ਉਹਦੇ ਨਾਮ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ, ਮੁਕਤੀ ਦਾ ਪ੍ਰਚਾਰ, ਖੁਸ਼ਖਬਰੀ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ, ਤੇ ਉਸ ਵੇਲੇ ਦੇ ਵੀ ਉਹ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਗੁਣੀ ਗਿਆਨੀ ਸਮਝਦੇ ਸੀਗੇ, ਉਹਨਾਂ ਨੇ ਫਤਵੇ ਜਾਰੀ ਕਰਾਏ ਕਿ ਯਿਸੂ ਨਾਮ ਦਾ ਪ੍ਰਚਾਰ ਨਾ ਕੀਤਾ ਜਾਏ। ਔਰ ਚੇਲਿਆਂ ਨੂੰ ਕਈ ਵਾਰੀ ਫੜਿਆ ਗਿਆ, ਪਥਰਾਵ ਕੀਤਾ ਗਿਆ, ਚੇਲਿਆਂ ਨੂੰ ਬਹੁਤ ਬੁਰੀ ਸਜ਼ਾ ਦੇ ਦੇ ਕੇ ਮਾਰਿਆ ਗਿਆ। ਇੱਥੇ ਵੀ ਉਹਨਾਂ ਨੂੰ ਪਨਿਸ਼ ਕੀਤਾ ਜਾ ਰਿਹਾ ਆ। ਔਰ ਉਹ ਪੁੱਛਦੇ ਆ, ਕਹਿੰਦੇ ਤੁਹਾਨੂੰ ਤਾਂ ਹੁਕਮ ਦਿੱਤਾ ਸੀ ਵੀ ਤੁਸੀਂ ਉਹਦੇ ਨਾਮ ਦਾ ਪ੍ਰਚਾਰ ਨਹੀਂ ਕਰਨਾ, ਤੁਸੀਂ ਸਾਰਾ ਯਰੂਸ਼ਲਮ ਹੀ ਜਿਹੜਾ ਆ ਤੁਸੀਂ ਉਹਨੂੰ ਆਪਣੀ ਸਿੱਖਿਆ ਦੇ ਨਾਲ ਭਰ ਦਿੱਤਾ ਆ। ਦੇਖੋ, ਜਦੋਂ ਪ੍ਰਭੂ ਯਿਸੂ ਮਸੀਹ ਇੱਕ ਜਗ੍ਹਾ ਤੇ ਜਾ ਰਹੇ ਆ ਤੇ ਜਿਹੜੇ ਪ੍ਰਭੂ ਦੇ ਪੈਰੋਕਾਰ ਲੋਕ ਆ ਉਹ ਹੋਸੰਨਾ ਹੋਸੰਨਾ ਦੇ ਨਾਰੇ ਲਗਾ ਰਹੇ, ਹਮਦੋ ਸਨਾ ਕਰ ਰਹੇ ਆ।
ਤੇ ਉਸ ਵੇਲੇ ਦੀਆਂ ਹਕੂਮਤਾਂ ਦੇ ਵੱਲੋਂ ਉਹਨਾਂ ਨੂੰ ਚੁੱਪ ਕਰਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਕਹਿੰਦੇ ਜੇ ਇਹ ਚੁੱਪ ਕਰ ਜਾਣਗੇ ਤਾਂ ਪੱਥਰ ਚਿੱਲਾ ਉੱਠਣਗੇ। ਹਾਲੇਲੂਇਆ। ਅਗਰ ਬੰਦੇ ਚੁੱਪ ਕਰ ਜਾਣਗੇ ਨਾ ਤਾਂ ਪੱਥਰ ਚਿੱਲਾ ਉੱਠਣਗੇ, ਪਰ ਪਰਮੇਸ਼ਵਰ ਦਾ ਜਿਹੜਾ ਵਚਨ ਆ ਉਹ ਜਦ ਤੱਕ ਪੂਰਾ ਨਾ ਹੋ ਜਾਵੇ ਉਦੋਂ ਤੱਕ ਕੋਈ ਇਹਨੂੰ ਫੈਲਣ ਤੋਂ ਰੋਕ ਨਹੀਂ ਸਕਦਾ। ਅਰੇ ਇੱਥੇ ਲਿਖਿਆ ਆ, ਕਹਿੰਦਾ ਤੁਸੀਂ ਯਰੂਸ਼ਲਮ ਨੂੰ ਆਪਣੀ ਸਿੱਖਿਆ ਨਾਲ ਭਰ ਦਿੱਤਾ। ਤੇ ਪਤਰਸ ਹੋਣਾਂ ਨੇ ਕੀ ਜਵਾਬ ਦਿੱਤਾ? ਪਤਰਸ ਅਤੇ ਅਤੇ ਰਸੂਲਾਂ ਨੇ ਉੱਤਰ ਦਿੱਤਾ, ਕਹਿੰਦਾ ਮਨੁੱਖਾਂ ਦੇ ਹੁਕਮਾਂ ਨਾਲੋਂ ਪਰਮੇਸ਼ਵਰ ਦੇ ਹੁਕਮ ਨੂੰ ਮੰਨਣਾ ਜ਼ਰੂਰੀ ਆ। ਇਸ ਲਈ ਵਚਨ ਦੇ ਵਿੱਚ ਲਿਖਿਆ ਗਿਆ, ਕਹਿੰਦਾ ਉਹਨਾਂ ਤੋਂ ਨਾ ਡਰੋ ਜਿਹੜੇ ਜਿਸਮ ਦਾ ਨਾਸ਼ ਕਰਦੇ ਆ, ਪਰ ਉਹਨਾਂ ਤੋਂ ਡਰੋ, ਉਸ ਤੋਂ ਡਰੋ ਜਿਹੜਾ ਆਤਮਾ ਦੇ ਉੱਤੇ ਵੀ ਤੁਹਾਡੇ ਉੱਤੇ ਇਖਤਿਆਰ ਰੱਖਦਾ ਆ। ਇਸ ਲਈ ਪਰਮੇਸ਼ਵਰ ਦਾ ਹੁਕਮ ਮੰਨਣਾ ਜ਼ਰੂਰੀ ਹੈ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਮਸੀਹ ਲੋਕਾਂ ਨੂੰ ਤੇ ਐਵੇਂ ਮਾੜਾ ਕਿਹਾ ਜਾਂਦਾ, ਨਾ ਵਿਚਾਰੇ ਗਾਲ ਕੱਢਣ, ਨਾ ਲੜਾਈ ਕਰਨ, ਨਾ ਝਗੜਾ ਕਰਨ। ਪਰ ਬਾਣੀ ਸਾਨੂੰ ਦੱਸਦੀ ਆ ਕਿ ਅੰਤਲੇ ਦਿਨਾਂ ਦੇ ਵਿੱਚ ਸ਼ੈਤਾਨ ਦਾ ਰਾਜ ਹੋਊਗਾ ਤੇ ਸ਼ੈਤਾਨ ਦੀ ਪਸੰਦ ਦੇ ਕੰਮ ਹੀ ਜਿਹੜੇ ਆ ਉਹ ਸੰਸਾਰ ਪਸੰਦ ਕਰੂਗਾ। ਤੇ ਸ਼ੈਤਾਨ ਨੂੰ ਪਸੰਦ ਨਹੀਂ ਆ ਕਿ ਕੋਈ ਪਰਮੇਸ਼ਵਰ ਦੀ ਮਹਿਮਾ ਕਰੇ, ਦੁਸ਼ਟ ਨੂੰ ਪਸੰਦ ਨਹੀਂ ਆ ਕਿ ਲੋਕਾਂ ਦੇ ਜੀਵਨ ਸੁਧਰ ਜਾਣ। ਉਹ ਨਹੀਂ ਚਾਹੁੰਦਾ ਲੋਕਾਂ ਦੀਆਂ ਇੱਜ਼ਤਾਂ ਬਚਾਈਆਂ ਜਾਣ, ਉਹ ਤਾਂ ਚਾਹੁੰਦਾ ਆ ਕਿ ਲੋਕੀ ਬੇਇੱਜ਼ਤ ਤੇ ਨਿਰਲੱਜ ਹੋ ਜਾਣ। ਉਹ ਤਾਂ ਚਾਹੁੰਦਾ ਲੋਕੀ ਵੱਧ ਤੋਂ ਵੱਧ ਪਾਪ ਕਰਨ। ਜਿਵੇਂ ਜਿਵੇਂ ਆਪਾਂ ਅੱਗੇ ਨੂੰ ਵਧਦੇ ਜਾਂਦੇ ਆ ਸਮਿਆਂ ਦੇ ਵਿੱਚ, ਤੁਸੀਂ ਪਿਛਲੇ ਸਮੇਂ ਨੂੰ ਝਾਤੀ ਮਾਰੋ, ਤੁਹਾਨੂੰ ਧੀਆਂ ਭੈਣਾਂ ਪੂਰੇ ਕੱਪੜਿਆਂ ਦੇ ਵਿੱਚ ਢਕੀਆਂ ਮਿਲਦੀਆਂ ਸੀ, ਪਰ ਜਿਵੇਂ ਜਿਵੇਂ ਤੁਸੀਂ ਅੱਗੇ ਨੂੰ ਵਧਦੇ ਜਾਂਦੇ ਆ, ਬੈਠਕਾਂ ਦੇ ਪਰਦੇ ਤਾਂ ਲੰਬੇ ਹੁੰਦੇ ਜਾਂਦੇ ਆ, ਜਿਸਮ ਦੇ ਕੱਪੜੇ ਛੋਟੇ ਹੁੰਦੇ ਜਾਂਦੇ ਆ। ਇਹ ਸਭ ਕਿੱਥੋਂ ਪੈਦਾ ਹੋ ਰਿਹਾ ਆ? ਘਰਾਂ ਦੇ ਵਿੱਚ ਬਾਪ ਵੀ ਆ, ਘਰਾਂ ਦੇ ਵਿੱਚ ਭਰਾ ਵੀ ਆ, ਉਹਨਾਂ ਨੂੰ ਉਹ ਨਜ਼ਰ ਨਹੀਂ ਆ ਰਿਹਾ ਜੋ ਘਰ ਦੇ ਵਿੱਚ ਹੋ ਰਿਹਾ ਆ। ਉਹਨਾਂ ਨੂੰ ਉਹ ਨਜ਼ਰ ਨਹੀਂ ਆ ਰਿਹਾ ਜੋ ਉਹਨਾਂ ਦੇ ਸਾਹਮਣੇ ਹੋ ਰਿਹਾ ਆ, ਕਿਉਂਕਿ ਵੈਰੀ ਨੇ ਉਹਨਾਂ ਦੇ ਆਤਮਿਕ ਅੱਖਾਂ ਨੂੰ ਅੰਨ੍ਹਿਆ ਕੀਤਾ ਹੋਇਆ ਆ। ਪਰ ਵੈਰੀ ਉਹਨਾਂ ਨੂੰ ਉਹ ਦਿਖਾ ਰਿਹਾ ਆ, ਦੇਖੋ ਉਹ ਬੰਦੇ ਫਲਾਨੇ ਨੂੰ ਕਹਿੰਦੇ ਆ ਯਿਸੂ ਨਾਮ 'ਚ ਨਸ਼ੇ ਛੱਡ ਜਾ, ਜਾਓ ਉਹਨਾਂ ਨੂੰ ਜਾ ਕੇ ਫੜ ਲਵੋ।
ਘਰ ਵਿੱਚ ਪੁੱਤ ਨਸ਼ੇ ਕਰਦਾ ਨਜ਼ਰ ਨਹੀਂ ਆਉਂਦਾ, ਚਿੱਟੇ ਦੇ ਨਾਲ ਨੌਜਵਾਨ ਮਰਦੇ ਨਜ਼ਰ ਨਹੀਂ ਆਉਂਦੇ, ਨੌਜਵਾਨ ਧੀਆਂ ਜਿਹੜੀਆਂ ਆ ਬੇਇੱਜ਼ਤ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ, ਉਹਨਾਂ ਦੀਆਂ ਸਟੇਜਾਂ ਦੇ ਉੱਤੇ ਇੱਜ਼ਤਾਂ ਤਾਰ-ਤਾਰ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ। ਪਰ ਉਹਨਾਂ ਨੂੰ ਇਹ ਨਜ਼ਰ ਆਉਂਦਾ ਕੋਈ ਕਿਸੇ ਦੇ ਨਸ਼ੇ ਦੇ ਛੁਟਕਾਰੇ ਲਈ ਪ੍ਰਾਰਥਨਾ ਕਰ ਰਿਹਾ ਆ, ਕੋਈ ਕਿਸੇ ਦੇ ਘਰ ਦੇ ਕਲੇਸ਼ ਤੋਂ ਆਜ਼ਾਦੀ ਲਈ ਪ੍ਰਾਰਥਨਾ ਕਰ ਰਿਹਾ, ਔਰ ਉਹਨਾਂ ਨੂੰ ਇਹ ਚੰਗਾ ਕੰਮ ਵੈਰੀ ਬੁਰੇ ਤੌਰ ਤੇ ਪੇਸ਼ ਕਰ ਰਿਹਾ ਆ। ਇਹ ਉਹਨਾਂ ਦਾ ਕਸੂਰ ਨਹੀਂ ਆ, ਪਰ ਜਿਨ੍ਹਾਂ ਦੇ ਜੀਵਨ ਦੇ ਵਿੱਚ ਦੁਸ਼ਟ ਦੇ ਦਰਵਾਜ਼ੇ ਖੁੱਲੇ ਹੋਏ ਆ, ਉਹ ਆਤਮਿਕ ਤੌਰ ਤੇ ਉਹਨਾਂ ਦੀਆਂ ਅੱਖਾਂ ਤੇ ਵੈਰੀ ਨੇ ਪਰਦਾ ਪਾ ਦਿੱਤਾ ਆ। ਪਰ ਧੰਨਵਾਦ ਆ ਪਰਮੇਸ਼ਵਰ ਦਾ ਕਿ ਐਟਲੀਸਟ ਚਾਰ ਸੌ ਕਰੋੜ ਤੋਂ ਵੱਧ ਲੋਕ ਆ ਜਿਨ੍ਹਾਂ ਦੀਆਂ ਅੱਖਾਂ ਤੋਂ ਪ੍ਰਭੂ ਯਿਸੂ ਮਸੀਹ ਨੇ ਪਾਕ ਰੂਹ ਦੇ ਵਸੀਲੇ ਪਰਦਾ ਲਾਹ ਸਿੱਟਿਆ ਆ। ਇਸ ਲਈ ਵਚਨ ਸਾਨੂੰ ਦੱਸਦਾ, ਮਨੁੱਖਾਂ ਦੇ ਹੁਕਮਾਂ ਨਾਲੋਂ ਪਰਮੇਸ਼ਵਰ ਦਾ ਹੁਕਮ ਮੰਨਣਾ ਜ਼ਰੂਰੀ ਆ।